News time world channel ਤੇ ਆਪ ਸਭ ਦਾ ਸਵਾਗਤ ਹੈ। ਡੇਰਾ ਬਿਆਸ ਨਾਲ ਜੁੜੀਆਂ ਖਬਰਾਂ ਨੂੰ ਤੁਸੀਂ ਬੜਾ ਪਿਆਰ, ਬੜਾ ਸਤਿਕਾਰ ਤੇ ਬੜੀ ਇੱਜ਼ਤ ਦਿੰਦੇ ਹੋ ਦੋਸਤੋ, ਔਰ ਬੜਾ ਚੰਗਾ ਲੱਗਦਾ ਹੈ ਕਿਸੇ ਦੇ ਬਾਰੇ ਗੱਲ ਕਰਨਾ। ਔਰ ਡੇਰਾ ਬਿਆਸ ਦੇ ਬਾਰੇ ਜਿੰਨਾ ਕੁ ਅੱਜ ਤੱਕ ਮੈਂ ਸੁਣਿਆ, ਉੱਥੇ ਦੇ ਪ੍ਰਬੰਧਾਂ ਨੂੰ ਲੈ ਕੇ, ਉੱਥੇ ਦੇ ਅਨੁਸ਼ਾਸਨ ਨੂੰ ਲੈ ਕੇ, ਸਤਸੰਗ ਘਰਾਂ ਦੀ ਸਾਫ਼ ਸਫਾਈ ਨੂੰ ਲੈ ਕੇ, ਸੇਵਾਦਾਰਾਂ ਦੀ ਜੋ ਸੇਵਾ ਭਾਵਨਾ ਨੂੰ ਲੈ ਕੇ, ਔਰ ਭਾਵੇਂ ਕਿਸੇ ਤਰ੍ਹਾਂ ਦੇ ਹਾਲਾਤ ਦੇਸ਼ ਦੇ ਕਿਉਂ ਨਾ ਹੋਣ, ਭਾਵੇਂ ਉਹ ਕਰੋਨਾ ਮਹਾਮਾਰੀ ਹੋਵੇ, ਫਲੱਡ ਆ ਜਾਣ ਜਾਂ ਹੋਰ ਕਈ ਤਰ੍ਹਾਂ ਦੀਆਂ ਬਿਪਤਾਵਾਂ ਜਿਹੜੀਆਂ ਕੁਦਰਤੀ ਆਫਤਾਂ ਆਉਂਦੀਆਂ ਨੇ, ਉਹ ਕਿਉਂ ਨਾ ਆ ਜਾਣ, ਲੇਕਿਨ ਡੇਰਾ ਬਿਆਸ ਜਿਹੜਾ ਹੈ ਉਹ ਸਭ ਤੋਂ ਅੱਗੇ ਹੁੰਦਾ ਹੈ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਡੇਰਾ ਬਿਆਸ ਦੇ ਜਿੰਨੇ ਵੀ ਸਤਸੰਗ ਘਰ ਨੇ, ਉਹਨਾਂ ਵਿੱਚ ਸੇਵਾਵਾਂ ਅਲੱਗ ਥਰ ਉਹਨਾਂ ਵਿੱਚ ਸੇਵਾਵਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬੇਸ਼ੱਕ ਉਹ ਲੰਗਰ ਦੀ ਸੇਵਾ ਹੈ, ਮੈਡੀਸਨ ਦੀ ਸੇਵਾ ਹੈ ਔਰ ਰਹਿਣ ਖਾਣ ਪੀਣ ਦੀ ਹਰ ਤਰ੍ਹਾਂ ਦੀ ਜਿਹੜੀ ਸੇਵਾ ਹੈ, ਸੇਵਾਦਾਰ ਪੂਰੀ ਮੁਸ਼ਤੈਦੀ ਦੇ ਨਾਲ ਇਸ ਸੇਵਾ ਵਿੱਚ ਜੁਟਦੇ ਨੇ। ਮੈਂ ਮੁਬਾਰਕਬਾਦ ਉਹਨਾਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਵੀ ਦੇਣਾ ਚਾਹੁੰਦਾ। ਦੇਖੋ, ਕਿਤੇ ਵੀ ਦੇਸ਼ ਦੇ ਉੱਪਰ ਬਿਪਤਾ ਆ ਜਾਵੇ, ਕਿਤੇ ਵੀ ਆ ਜਾਵੇ, ਮਤਲਬ ਗੁਰੂ ਸਾਹਿਬ ਦੇ ਜਿਹੜੇ ਵੀਹ ਰੁਪਏ ਦਾ ਲੰਗਰ ਹੈ ਉਹ ਮਤਲਬ ਚੌਵੀ ਘੰਟੇ ਉਹ ਰਹਿੰਦੀ ਦੁਨੀਆ ਤੱਕ ਨਹੀਂ ਬੰਦ ਹੋਏਗਾ, ਚੌਵੀ ਘੰਟੇ ਚੱਲਦਾ ਰਹਿੰਦਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ੁਰੂ ਕੀਤਾ ਇਹ ਲੰਗਰ ਜਿਹੜਾ ਹੈ ਇਹ ਰਹਿੰਦੀ ਦੁਨੀਆ ਤੱਕ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਸੋ ਲੰਗਰ ਪਕਾਉਣਾ, ਲੰਗਰ ਵਰਤਾਉਣਾ, ਇਹ ਵੀ ਅਕਾਲ ਪੁਰਖ ਨੇ ਇੱਕ ਬਹੁਤ ਵੱਡੀ ਡਿਊਟੀ ਲਾਈ ਹੋਈ ਹੈ, ਔਰ ਫਿਰ ਇਹ ਡਿਊਟੀਆਂ ਤਾਂ ਉਹੀ ਕਰ ਸਕਦੇ ਨੇ ਜਿਨ੍ਹਾਂ ਦੇ ਧੁਰ ਮਸਤਕ ਤੋਂ ਲਿਖਿਆ ਹੋਇਆ ਹੈ। ਸੋ ਦੋਸਤੋ, ਇੱਥੇ ਇਹ ਵੀ ਦੱਸਦੇ ਹਾਂ ਕਿ ਡੇਰਾ ਬਿਆਸ ਦੇ ਵੱਲੋਂ ਜਿੰਨੇ ਵੀ ਭੰਡਾਰੇ ਆਉਂਦੇ ਆ, ਤੁਸੀਂ ਦੇਖੋ ਕਿ ਜਦੋਂ ਵੀ ਭੰਡਾਰਾ ਬਾਬਾ ਜੀ ਦਾ ਹੁੰਦਾ ਉਹ ਬੇਸ਼ੱਕ ਡੇਰਾ ਬਿਆਸ ਹੋਵੇ ਜਾਂ ਆਊਟ ਆਫ ਕਹਿ ਸਕਦੇ ਪੰਜਾਬ ਹੋਵੇ, ਅਲੱਗ-ਅਲੱਗ ਸਟੇਟਸ ਦੇ ਵਿੱਚ ਜਾਣਾ ਪਵੇ ਜਾਂ ਆਊਟ ਆਫ ਕੰਟਰੀ ਜਾਣਾ ਹੋਵੇ, ਤਾਂ ਉਹਦੀ ਸ਼ਡਿਊਲਿੰਗ ਕੀਤੀ ਜਾਂਦੀ ਹੈ ਪਹਿਲਾਂ, ਸਾਰਾ ਹੀ ਕੁਛ ਪ੍ਰੀ ਪਲੈਨਡ ਹੁੰਦਾ ਹੈ। ਹਾਂ, ਅਚਾਨਕ ਕੋਈ ਪ੍ਰੋਬਲਮ ਆ ਜਾਵੇ ਤਾਂ ਉਸ ਵੇਲਾ ਮਤਲਬ ਇੱਕਦਮ ਪੋਸਟਪੋਨ ਕਰ ਦਿੱਤੇ ਜਾਂਦੇ ਆ ਜਾਂ ਕੈਂਸਲ ਕਰ ਦਿੱਤਾ ਜਾਂਦਾ ਹੈ। ਸੋ ਇਸ ਕਰਕੇ ਪਲੈਨਿੰਗਸ ਦੇ ਹਿਸਾਬ ਦੇ ਨਾਲ ਜਿੰਨਾ ਵੀ ਅੱਜ ਤੱਕ ਅਸੀਂ ਸੁਣਿਆ ਹੈ ਕਿ ਬਹੁਤ ਅੱਗੇ ਹੈ। ਔਰ ਤੁਸੀਂ ਦੇਖਦੇ ਹੋ ਕਿ ਇਹਨਾਂ ਦਿਨਾਂ ਵਿੱਚ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵੀ ਕਾਫੀ ਜ਼ਿਆਦਾ ਸੰਗਤ ਦੇ ਨਾਲ ਉਹਨਾਂ ਨੂੰ ਦਰਸ਼ਨ ਦੇਣ ਜਾਂਦੇ ਨੇ, ਸਤਸੰਗ ਘਰਾਂ ਦੇ ਵਿੱਚ ਜਾਂਦੇ ਨੇ ਹੈ, ਔਰ ਮਤਲਬ ਕਹਿ ਸਕਦੇ ਹਾਂ ਕਿ ਸੰਗਤ ਦੇ ਵਿੱਚ ਵੀ ਉਹਨਾਂ ਦੇ ਆਉਣ ਦੀਆਂ ਇੰਨੀਆਂ ਖੁਸ਼ੀਆਂ ਹੁੰਦੀਆਂ ਨੇ ਕਿ ਮਤਲਬ ਬਿਆਨ ਨਹੀਂ ਕੀਤਾ ਜਾ ਸਕਦਾ। ਚਾਰੇ ਪਾਸੇ ਸੰਗਤ ਹੀ ਸੰਗਤ ਨਜ਼ਰ ਆਉਂਦੀ ਹੈ, ਇੰਝ ਲੱਗਦਾ ਕਿ ਪੂਰੇ ਦਾ ਪੂਰਾ ਡੇਰਾ ਬਿਆਸ ਅੱਜ ਇਹ ਸਤਸੰਗ ਘਰ ਹੀ ਬਣਿਆ ਹੋਇਆ ਹੈ।
ਉਹਨਾਂ ਦੇ ਆਉਣ ਦੀ ਸੰਗਤ ਨੂੰ ਪਹਿਲਾਂ ਹੀ ਖਬਰ ਮਿਲ ਜਾਂਦੀ ਹੈ, ਪ੍ਰਬੰਧਕਾਂ ਨੂੰ ਮਿਲ ਜਾਂਦੀ ਹੈ, ਤਾਂ ਕਿ ਟਰੈਫਿਕ ਦਾ ਪ੍ਰਬੰਧ ਕੀਤਾ ਜਾਵੇ, ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਸਾਫ਼ ਸਫਾਈ ਦਾ ਪ੍ਰਬੰਧ ਕੀਤਾ ਜਾਵੇ। ਔਰ ਜੋ ਪਾਰਕਿੰਗ ਹੈ, ਖਾਸ ਕਰਕੇ ਕਾਰ ਪਾਰਕਿੰਗ ਜਿਹੜੀ ਹੈ, ਉਹ ਇੱਕ ਬਹੁਤ ਅਹਿਮ ਹੈ। ਤੁਸੀਂ ਡੇਰਾ ਬਿਆਸ ਗਏ ਹੋ, ਮੈਨੂੰ ਵੀ ਜਾਣ ਦਾ ਮੌਕਾ ਮਿਲਿਆ। ਉੱਥੇ ਇੰਨੀ ਜ਼ਿਆਦਾ ਜਗ੍ਹਾ ਪਾਰਕਿੰਗ ਵਾਸਤੇ ਰੱਖੀ ਹੈ ਤਾਂ ਕਿ ਸੰਗਤ ਜਿਹੜੀ ਵੀ ਆਉਂਦੀ ਹੈ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕਾਰ ਪਾਰਕਿੰਗ ਦੀ ਪ੍ਰੋਬਲਮ ਨਾ ਆਵੇ, ਸੜਕਾਂ 'ਤੇ ਗੱਡੀਆਂ ਖੜ੍ਹਾਉਣੀਆਂ ਨਾ ਪੈਣ, ਉਹਨਾਂ ਲਈ ਇੰਤਜ਼ਾਮ ਕੀਤਾ ਜਾਂਦਾ ਹੈ। ਸੋ ਇੱਥੇ ਵੀ ਸਤਸੰਗ ਘਰਾਂ ਦੇ ਵਿੱਚ ਵੀ ਸਭ ਤੋਂ ਪਹਿਲਾਂ ਉਹ ਪਾਰਕਿੰਗ ਤਾਂ ਦੇਖਦੇ ਆ ਕਿ ਜਿੱਥੇ ਆਸਾਨੀ ਦੇ ਨਾਲ ਕਾਰ ਨੂੰ ਪਾਰਕ ਕੀਤਾ ਔਰ ਜਾ ਕੇ ਬਾਬਾ ਜੀ ਦੇ ਦਰਸ਼ਨ ਕੀਤੇ ਨੇ। ਦੋਸਤੋ, ਡੇਰਾ ਬਿਆਸ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਹੈ। ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਦਾ ਇੱਕੋ ਹੀ ਸੰਦੇਸ਼ ਹੈ ਕਿ ਜਿੱਥੋਂ ਵੀ ਕੋਈ ਮਤਲਬ ਗੁਰੂ ਘਰ ਦੀ ਗੱਲ ਸੁਣਨੇ ਨੂੰ ਮਿਲਦੀ ਹੈ, ਸਰਵਣ ਕਰਨੇ ਨੂੰ ਮਿਲਦੀ ਹੈ, ਉਹ ਜ਼ਰੂਰ ਕਰਨੀ ਚਾਹੀਦੀ ਹੈ। ਜੁੜੇ ਰਹੋ ਨਿਊਜ਼ ਵਰਲਡ ਚੈਨਲ ਦੇ ਨਾਲ।